ਦੁਸ਼ਮਣੀ ਤੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਲਣਗੇ ਤੈਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ। ਹੋ ਛੱਡ ਦੇ ਵੈਰ ਨੇ ਯਾਰ ਨੇ, ਤੈਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਏ ਮਿੱਤਰਾ, ਧੱਕ ਧੱਕ ਸੀਨਾ ਧੜਕੇ ਭੱਜਾਂ ਵੇ ਮਿੱਤਰਾ। ਹੈ ਟਕੂਏ ਤੇ ਟਕੂਆ, ਟਕੂਏ ਤੇ ਟਕੂਆ ਖੜ ਕੇ ਭੱਜਾਂ ਵੇ ਮਿੱਤਰਾ। ਹੈ ਟਕੂਏ ਤੇ ਟਕੂਆ ਖੜ ਕੇ।
ਹੋ ਤੇਰੇ ਵੀਰਾਂ ਨਾਲ ਪੈ ਗਈ ਦੁਸ਼ਮਣੀ ਤੇ ਨਾਲ ਪੈ ਗਈ ਯਾਰੀ। ਤੇਰੇ ਵੀਰਾਂ ਨਾਲ ਪੈ ਗਈ ਦੁਸ਼ਮਣੀ ਤੇ ਨਾਲ ਪੈ ਗਈ ਯਾਰੀ। ਹੋ ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਲਣਗੇ ਤੈਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ। ਹੋ ਛੱਡ ਦੇ ਵੈਰ ਨੇ ਯਾਰ ਨੇ, ਤੈਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ। ਲਓ ਬਈ ਗੱਲ ਏਦਾਂ, ਹੁਣ ਬੀਬਾ ਜੀ ਦਾ ਤੇ ਇਹਦੇ ਭਰਾਵਾਂ ਦਾ ਮੁਕਾਬਲਾ ਹੋਣ ਲੱਗਾ ਬਈ ਟਕੂਏ ਤੇ ਟਕੂਆ ਖੜ ਕੇ ਭੱਜ ਜਾ ਵੇ ਮਿੱਤਰਾ। ਤਾਂ ਮੈਂ ਤਹਿ ਦਿਲੋਂ ਮਸ਼ਕੂਰ ਹਾਂ, ਧੰਨਵਾਦੀ ਹਾਂ ਤੋ ਸਾਡੇ ਸੇਵਾਦਾਰ ਵੀਰਾਂ ਦਾ, ਭੈਣਾਂ ਦਾ, ਮਾਤਾਵਾਂ ਦਾ। ਦੇਖੋ ਕਿੰਨੀ ਸ਼ਰਧਾ ਦੀ ਗੱਲ ਹੈ, ਇੰਨੇ ਗਾਰੇ ਵਿੱਚ ਦੀ ਲੰਘ ਕੇ ਫੇਰ ਵੀ ਸਾਡੇ ਮਾਤਾ ਜੀ ਸਾਡੀ ਪਾਰਟੀ ਦਾ ਮਾਣ ਕਰਨ ਆਏ। ਮੈਂ ਆਪਣੀ ਮਾਤਾ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰ ਕਰ। ਆ ਜਾ ਬਈ ਸੈਕਟਰੀ, ਤੂੰ ਵੀ ਹੁਣ। ਹਾਂਜੀ।
ਤੇ ਬਹੁਤ ਸਾਰਾ ਪਿਆਰ ਇਸ ਗੀਤ ਤੋਂ ਖੁਸ਼ ਹੋ ਸਾਡੇ ਕਰਨੈਲ ਸਿੰਘ ਜੀ, ਸਰਪੰਚ ਸਾਹਿਬ ਜੀ, ਪਿੰਡ ਪ੍ਰਭਕੇ ਜੀ। ਤੇ ਇੱਧਰ ਪ੍ਰਭਪ੍ਰੀਤ ਆਇਆ ਬਈ, ਪਿੰਡ ਦਾ ਨਾਮ ਵੀ ਪ੍ਰਭਕੇ ਆ ਵੀ, ਕਿਆ ਬਾਤ ਹੈ ਬਈ। ਇਹ ਛੋਟਾ ਬੇਟਾ ਜੀ ਅਸ਼ੀ ਸਾਹਿਬ ਜੀ ਦਾ, ਉਹਨਾਂ ਨਾਂ ਤੇ ਜੀ ਬਹੁਤ ਸਾਰਾ ਮਾਣ। ਸਾਡੇ ਵੀਰ ਇੱਕ ਬੜੀ ਸ਼ੁਕਰਗੁਜ਼ਾਰ ਆ। ਤੇ ਕਿਉਂਕਿ ਐਸੀ ਕਹਿੰਦੇ ਇੱਕ ਵਾਰੀ ਸਾਡੇ ਨਾਲ ਵੀ ਇੱਦਾਂ ਛਤਰੀ ਵਾਲਾ ਮਾਹੌਲ ਬਣਿਆ ਸੀ ਬਈ, ਗਰਮੀਆਂ ਨੂੰ ਇਸ ਦੇ ਮੇਲੇ ਸੀਗੇ, ਜਿਸ ਮੇਲੇ ਤੇ ਜਾਣਾ ਉੱਥੇ ਮੀਂਹ ਪੈਣਾ, ਫਿਰ ਗੱਲ ਏਦਾਂ ਬਣੀ ਬਈ ਜੁਗਤੀ ਲੜਾਈ, ਫਿਰ ਛਤਰੀਆਂ ਅਸੀਂ ਆਪਣੀਆਂ ਲਿਜਾਣ ਲੱਗ ਪਏ। ਠੀਕ ਹੈ ਜੀ। ਤੇ ਅੱਜ ਵੀਰ ਨੇ ਛਤਰੀ ਲਈ, ਸਾਹਮਣੇ ਸਾਡਾ ਵੀਰ ਮੂਵੀ ਵਾਲਾ ਵੀਰ, ਕਿਉਂਕਿ ਮੀਂਹ ਦੇ ਵਿੱਚ ਖੜਾ, ਕਿਉਂਕਿ ਚਲੋ ਬਾਕੀ ਦਾਤਿਆਂ ਦੀ ਕਿਰਪਾ। ਹਾਂਜੀ ਏ।
ਸਾਰੀ ਦੁਨੀਆ ਬੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ। ਸਾਰੀ ਦੁਨੀਆ ਬੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ। ਆਉਂਦਾ ਜਾਂਦਾ ਦੇਖ ਕੇ ਤੈਨੂੰ ਆਂਢ ਗੁਆਂਢ ਸੜੀਆਂ। ਤੂੰ ਛੱਡ ਦੇ ਬਾਂਹ ਮਿੱਤਰਾ, ਆਹ ਦੇਖਣ ਕੁੜੀਆਂ, ਦੇਖਣ ਕੁੜੀਆਂ ਖੜੀਆਂ। ਤੂੰ ਛੱਡ ਦੇ ਬਾਂਹ ਮਿੱਤਰਾ, ਆਹ ਦੇਖਣ ਕੁੜੀਆਂ ਖੜੀਆਂ।
ਹੋ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਕੇ ਡਾਹ ਕੇ ਲੀਕਾਂ। ਪੁੱਤ ਜੱਟਾਂ ਦਾ, ਪੁੱਤ ਚਮਾਰਾਂ ਦਾ। ਆਪਾਂ ਸਾਰੇ ਵੀਰਾਂ ਨੂੰ ਸਾਂਝੇ ਰੱਖਣਾ, ਕਿਉਂਕਿ ਸਾਂਝਾ ਮੇਲਾ ਆ, ਤੇ ਇਸ ਕਰਕੇ ਕੋਈ ਵੀ ਬੰਦਾ ਸਾਡਾ ਨਾਰਾਜ਼ ਨਾ ਹੋਵੇ। ਆ ਜਾ ਬੱਚਾ, ਖਿੱਚ ਖਿੱਚ ਕੇ ਜਰਾ। ਹੋ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਕੇ ਡਾਹ ਕੇ ਲੀਕਾਂ। ਵਿੱਚ ਜੇਲ੍ਹ ਦੇ ਮਿਲਣੇ ਆ ਕੇ, ਵਿੱਚ ਜੇਲ੍ਹ ਦੇ ਮਿਲਣੇ ਆ ਕੇ, ਕਰੀਂ ਨਾ ਬੈਠੇ ਉਡੀਕਾਂ, ਯਾਰ ਤੇਰਾ ਬੰਨ੍ਹਿਆ ਗਿਆ ਭੁਗਤ ਕੇ ਆਪੇ। ਹੋ ਭੁਗਤ ਆਪ ਤਰੀਕਾਂ, ਯਾਰ ਤੇਰਾ ਬੰਨ੍ਹਿਆ ਗਿਆ ਭੁਗਤ ਕੇ ਆਪ ਤਰੀਕਾਂ।
ਤੇ ਬਹੁਤ ਸਾਰਾ ਪਿਆਰ ਸਾਡੇ ਅਰਸ਼ਦੀਪ ਬੁੱਟਰ ਜੀ, ਉਹਨਾਂ ਸੇਵਾਦਾਰ ਕਸ਼ਮੀਰ ਬੁੱਟਰ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, 300 ਰੁਪਏ ਦਾ ਮਾਣ ਕਰਨ, ਬੜੇ ਸ਼ੁਕਰਗੁਜ਼ਾਰ ਸਾਡੇ ਬੁੱਟਰ ਫੈਮਿਲੀ। ਹੋਰ ਸਾਡੇ ਲਖਵਿੰਦਰ ਭਾਜੀ, ਆਪਾਂ ਗੀਤ ਗਾਣਾ ਵੀ ਕਾਲਾ ਚਸ਼ਮਾ, ਜੋ ਸਾਡੇ ਵੀਰ ਨੇ ਲਾਇਆ ਪਿਆ, ਬੜਾ ਮਕਬੂਲ ਹੋਇਆ ਹੈ। ਤੇ ਲਾਗੇ ਛਾਗੇ ਆਈ ਜਦੋਂ ਕਾਲਾ ਚਸ਼ਮਾ ਲਾਣਾ। ਹਾਂਜੀ, ਇਹ ਕਾਲਾ ਚਸ਼ਮਾ ਸਾਡੇ ਐਸੀ ਗੱਲ ਨਹੀਂ, ਸਾਡੇ ਲਖਵਿੰਦਰ ਭਾਜੀ ਬੁੱਟਰ ਸਾਹਿਬ ਨੂੰ ਬੜਾ ਜੱਚਦਾ ਪਿਆ ਹੈ। ਤੇ ਕਾਲਾ ਚਸ਼ਮਾ ਗੀਤ ਵੀ ਲਵਾਂਗੇ ਇੱਕ ਦੋ ਗੀਤਾਂ ਤੋਂ ਬਾਅਦ। ਹਾਂਜੀ, ਇਹ
ਇਹ ਕੀ ਤੇਰੇ ਬੋਲ ਮਿੱਤਰਾ ਕਿਹਦੇ ਲੋਹੇ ਲਾਖੇ, ਇਹ ਕੀ ਤੇਰੇ ਬੋਲ ਮਿੱਤਰਾ ਕਿਹਦੇ ਲੋਹੇ ਲਾਖੇ। ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪੇ ਮਿਲਣ ਰੱਬ ਕੀ ਸਦਕੇ ਬਰੀ ਕਰਾ ਲਊਂ, ਬਰੀ ਕਰਾ ਲਊਂ ਆਪੇ ਮਿਲਣ ਰੱਬ ਕੀ ਸਦਕੇ ਬਰੀ ਕਰਾ ਲਊਂ ਆਪੇ।
ਹਾਏ ਖੁੱਡਾਂ ਉੱਤੇ ਜੁੜ ਕੇ ਬੈਂਦੀ ਨਿੱਤ ਮੁੰਡਿਆਂ ਦੀ ਢਾਣੀ, ਹੋ ਖੁੱਡਾਂ ਉੱਤੇ ਜੁੜ ਕੇ ਬੈਂਦੀ ਨਿੱਤ ਮੁੰਡਿਆਂ ਦੀ ਢਾਣੀ। ਹੋ ਗੋਰੇ ਰੰਗ ਨੇ ਪੁੱਟਣੇ ਪਵਾਤੇ, ਗੋਰੇ ਰੰਗ ਨੇ ਪੁੱਟਣੇ ਪਵਾਤੇ, ਸੜਦੇ ਮੇਰੇ ਹਾਣੀ ਨੇ ਕੁੰਡੀਆਂ ਦੇ ਸੰਘੇ ਅੜ ਗਏ ਹੁਣ ਨਿੱਤਰ ਬੜੇ ਮੇ, ਹੁਣ ਨਿੱਤਰ ਬੜੇ ਮੇ ਖਾਣੇ ਨੇ ਕੁੰਡੀਆਂ ਦੇ ਸੰਘੇ ਅੜ ਗਏ ਹੁਣ ਨਿੱਤਰ ਬੜੇ ਮੇ ਖਾਣੀ।
ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾਂ, ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾਂ। ਬਾਪੂ ਮੇਰਾ ਗਰਮ ਸੁਭਾਅ ਦਾ, ਭਾਈ ਅੱਗ ਦੀਆਂ ਨਾਲਾਂ ਖੂਨ ਨਾਲ ਹੋ ਜਾਊਗਾ। ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਨਾਲ ਹੋ ਜਾਊਗਾ, ਨਾ ਕੱਢ ਮਿੱਤਰਾ ਗਾਲਾਂ।
ਹੋ 10 ਕਮਕੀਲੇ ਮੋਹਰੇ ਬਹਿਰ ਨੇ ਧੌਣ ਚੱਕੂਗਾ ਕਿਹੜਾ, 10 ਕਮਕੀਲੇ, ਹੋ 10 ਕਮਕੀਲੇ ਮੋਹਰੇ ਬਹਿਰ ਨੇ ਧੌਣ ਚੱਕੂਗਾ ਕਿਹੜਾ। ਕੱਲਾ ਕੱਲਾ ਮੈਂ ਵੀਰ ਤਾਂ ਤੇਰਾ ਡਰ ਲੱਗਦਾ, ਪਿਛਾਂ ਨੂੰ ਜਾਂਦਾ ਪਿਛਾਂ ਨੂੰ। ਹੋ 10 ਕਮਕੀਲੇ ਮੋਹਰੇ ਬਹਿਰ ਨੇ ਖਿੱਚ ਕਾ ਖਿੱਚ ਖਿੱਚ ਕਾ। ਹੋ 10 ਕਮਕੀਲੇ ਤੇਰੇ ਬੈਰ ਨੇ ਧੌਣ ਚੱਕੂਗਾ ਕਿਹੜਾ। ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਵਿੱਚੇ ਤੈਨੂੰ ਕੁੱਟ ਕੇ ਮਾਰ ਦੂੰ। ਲੌਂਗ ਲਾਣਾ ਸਭ ਤੇਰਾ ਨੇ ਦੋ ਤੇਰੇ ਇੱਕੋ ਜਿਹੀਆਂ, ਕਰ ਦੋ ਹੁਣੇ ਨਬੇੜਾ ਨੇ ਦੋ ਤੇਰੇ ਇੱਕੋ ਜਿਹੀਆਂ, ਕਰ ਦੋ ਹੁਣੇ ਨਬੇੜਾ।
ਭੱਜਾ ਵੇ ਮਿੱਤਰਾ, ਭੱਜਾ ਵੇ ਮਿੱਤਰਾ, ਭੱਜਾ ਵੇ ਮਿੱਤਰਾ,
ਹਾਏ ਕਰ ਦੋ ਹੁਣੇ ਨਬੇੜਾ, ਹਾਏ ਕਰ ਦੋ ਹੁਣੇ ਨਬੇੜਾ, ਹਾਏ ਕਰ ਦੋ ਹੁਣੇ ਨਬੇੜਾ। ਉਹ ਬੈਲੀ।